ਬਸ ਕਰ ਕੁੜੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਲਓ ਭਾਈ ਬੈਠੇ ਆ ਮੀਂਹ ਦੇ ਘਰੇ ਮੈਂ ਵਿਹਲੇ
ਵਿਹਲੇ ਜੀ ਵਿਹਲੇ, ਨਾ ਪੈਂਦਾ ਨਾ ਪੈਣੇ ਵਾਲੇ ਚਾਹੇ ਨਾ ਹਟਣੇ ਵਾਲੇ ਚ।
ਨਾੜ ਲਿਆ ਅੱਜ।
ਐ ਤਾਂ ਹੌਲੀ ਹੌਲੀ ਚੱਲੀ ਜਾਣਾ।
ਹਾਂ,
ਜਿਹੜੀ ਆਪਣੇ ਭਾਈ ਅਹਿਣ ਦੀ ਬਚਾਓ ਹੈ, ਆਲ ਦੁਆਲੇ ਅਹਿਣ ਪੈ ਲਈ।
ਹੂੰ,
ਲਾਗ ਪਾਸ ਸਾਰੇ ਪਾਸੇ ਪੈ ਰਹੀਆਂ ਹਨ।
ਸਹੀ।
ਹਾਂ, ਕੱਲ ਬਰੰਡੇ ਵੀ ਕਹਿੰਦੇ ਬਹੁਤ ਪੈ ਲਈ ਅਹਿਣ।
ਬਾਕੀ
ਐਨ ਆਲੇ ਦੁਆਲੇ ਪਹਿਲੇ ਆਪਣੇ ਹਵਾ ਤੇਜ਼ ਆ ਹੁਣ।
ਹਾਂ
ਹਵਾ ਤਾਂ ਤੇਜ਼ ਆ, ਹੁਣ ਕਿਆ ਕਰੀਏ ਫਿਰ।
ਬਲਵੀਰ ਨਾਲ ਦੀ ਜਵੀ ਜਿਹੜੀ ਖੜੀ ਸੀ ਉਹ ਵੀ ਗਿਰ ਗਈ।
ਹੈਂ
ਉਹ ਗਿਰਨੀ, ਉਦੋਂ ਤਾਂ ਪਾਣੀ ਖੜਾ ਤਾ ਬਾਈ, ਪਾਣੀ ਖੜਾ ਤਾ, ਉਹਨੇ ਪਾਣੀ ਲਾਤਾ ਇੱਕ ਦਿਨ ਪਹਿਲਾਂ।
ਇਹ ਸਹਾਰਦੀ ਨਹੀਂ ਹਵਾ ਜਮਾ ਵੀ।
ਹੋਰ ਉਹ ਮੀਂਹ ਨਹੀਂ ਹੈਗਾ ਜ਼ਿਆਦਾ, ਹਵਾ ਥੋੜੀ ਜਿਹੀ ਇਕੜਾ ਇਹਨੇ ਇਕੜਾ ਉਸਰੀ ਜਾਣਾ, ਪਈ ਜਾਣਾ ਹੈ।
ਨਹੀਂ ਨਹੀਂ ਕਿੱਥੇ ਹਵਾ ਹੀ ਆ। ਆ ਗਿਆ ਆ ਗਿਆ ਚਾਚੇ, ਹੁਣ ਮੈਨੂੰ ਲੱਗਦਾ ਲਿਆਊਗਾ ਨਾਲ।
ਇਹ ਤਿੰਨ ਚਾਰ ਵਾਰੀ ਆ ਲਿਆ ਸਵੇਰ ਦਾ ਘੋਰ ਦਾ, ਸਵੇਰ ਦੀ ਘੋਰ ਦਾ ਇਹ ਹੈ।
ਹਾਂ ਹਾਂ, ਪੈਂਦਾ ਕੱਲ ਦਾ ਹੀ ਆ, ਪਰ ਹਜੇ ਤੱਕ ਧਰਤੀ ਨਹੀਂ ਗਿੱਲੀ ਹੋਈ ਇਹਦੇ।
ਸਹੀ ਗੱਲ।
ਆ ਆ ਆ
ਹੈਂ, ਸੜਕਾਂ ਹੀ ਗਿੱਲੀਆਂ ਹੋਈਆਂ
ਹਾਂ, ਇਹ ਤਾਂ ਕਰ ਗਿਆ ਯਾਰ, ਐ ਨਾ ਕਹਿ।
ਨਾ। ਖੇਤ ਚ ਨਹੀਂ ਕੁਛ ਹੈਗਾ,
ਉਹ ਆ ਆ ਆਹ ਦਾ ਪਾਣੀ, ਮੇਰੀ ਗੱਲ ਸੁਣ, ਆਹ ਪਾਣੀ ਜਿਹੜਾ ਦਿਖਦਾ ਹੈ ਇਹ
ਇਹਦਾ ਟੀਨਾਂ
ਟੀਨਾਂ ਦਾ ਏ।
ਟੀਨਾਂ ਦਾ ਹੁੰਦਾ ਸਾਲਾ,
ਦਾ ਮੈਂ ਕਿਹਾ ਖੇਤ ਚ
ਹਾਂ,
ਜਿਹਦੇ ਟੀਨਾਂ 'ਚ ਤਿਬਕਣ ਲੱਗ ਜਾਂਦੀਆਂ
ਵੀ ਹੈਗਾ ਐ।
ਖੇਤ ਸੜਕ ਪਰ ਆ, ਸੜਕ ਪਰ ਐ ਲੱਗਦਾ ਪਤਾ ਨਹੀਂ ਕਿੱਦਾਂ ਕੁ ਪੈਂਦਾ ਵੀ।
ਇਹ। ਕਿੰਨਾ ਕੁ ਪੈ ਗਿਆ, ਇਹਦਾ ਫਰਕ ਹੈਗਾ ਬਹੁਤ।
ਹਾਂ,
ਜਾਂ ਟੀਨਾਂ ਦਾ ਪਾਣੀ ਸਾਲਾ ਇਕੱਠਾ ਕਰਨਾ ਆ ਕੇ।
ਇਕੱਠਾ ਕਰਨਾ, ਇੱਕੋ ਜਗ੍ਹਾ ਕਰਨਾ ਨਾਲੇ।
ਹੋਰ ਤੈਂ ਹੀ ਲਵਾਇਆ ਪੈਪ ਯਾਰ?
ਲਵਾਉਣਾ ਇਹ ਤਾਂ ਮੇਰਾ ਰਹਿੰਦਾ,
ਪੈਪ ਮੈਂ ਵੀ ਲਵਾਉਣਾ ਹੁਣ, ਦੇਖਦਾ ਸੋਨੀ ਨਾ ਹੁਣ ਆਉਣਾ, ਸੋਨੀ ਦੇ ਨਾਲ ਹੀ ਲਵਾ ਦਿਆ ਵੀਰ।
ਸੋਨੀ ਨੇ ਕੱਲ ਗੁਰਦੁਆਰੇ ਸੋਨੀ ਨੇ ਕੱਲ ਗੁਰਦੁਆਰੇ ਲਾਇਆ, ਬਹੁਤ ਵਧੀਆ ਲਾਇਆ।
ਮੈਂ ਵੀ ਲਿਆਉਣਾ ਯਾਰ।
ਪੈਪ ਚਾਹੀਦਾ ਯਾਰ। ਹੁਣ ਇੱਥੇ ਆਹ ਜਿਹੜਾ ਆਹ ਟੋਆ ਪੈਂਦਾ, ਫਿਰ ਪੈਣਾ ਨਹੀਂ ਜਮਾਂ ਹੀ।
ਤੀਹ ਫੁੱਟ ਆ, ਪੰਦਰਾਂ ਫੁੱਟ ਦਾ ਲਿਆ ਕੇ ਗੱਭੇ ਬਣਾ ਦੇਣਾ।
ਬਸ ਇਹ ਟੋਆ ਨਹੀਂ ਪੈਣਾ, ਆਹ ਜਿਹੜਾ ਟੋਆ ਪੈਂਦਾ ਹੁਣ ਉਹਦਾ ਕੱਢਣੀ ਆ ਉਹਨੇ, ਦਬਾ ਦੇਣੀ ਇੱਟਾਂ ਦੇਖੀ।
ਇੱਟਾਂ ਐਨ ਕੱਢਦੇ ਚਿੱਟੀਆਂ ਸਾਲਾ ਜਿੱਥੇ ਪਾਣੀ ਗਿਰਦਾ, ਬਾਕੀ ਕਿਤੇ ਨਾ। ਆਹੋ, ਥੱਲੇ ਤੇ ਰੇਤਾ ਹੀ ਕੱਢ ਦੇਣਾ ਜਾਂ ਤਾਂ।
ਰੇਤੇ ਹੀ ਕੱਢੀ ਜਾਣਾ, ਜੇ ਪਾਣੀ ਗਿਰੀ ਜਾਣਾ ਫਿਰ ਰੇਤੇ ਹੀ ਨਿਕਲਣਾ।
ਹੂੰ, ਤੇ ਬਾਕੀ ਅੱਜ ਜਵੀ ਗੇਟ ਚ ਹੋਊਗੀ
ਹਾਂ ਜਵੀ ਭਾਈ ਚੱਲਦਾ ਕੰਮ, ਹੁਣ ਫੇਰ ਵੱਢਣ ਆਏ ਆਈ ਜਾਊਗਾ।
ਕਿ ਤੁਹਾਡੇ ਕਰਕੇ, ਕਿ ਤੁਹਾਡੇ ਕਰਕੇ ਰੁਕਿਆ ਹੋਇਆ ਇਹ।
ਨਹੀਂ, ਇਹ ਬੜੀ ਇਹਦੀ ਮਰਜ਼ੀ ਆ ਉਹ, ਅਸੀਂ ਨਹੀਂ ਕਹਿੰਦੇ ਵੀ ਪਾਏ ਆ ਨਾ ਪਏ, ਵੀ ਪਾ ਲਾ ਭਾਈ, ਤੇਰਾ ਜੀ ਕਰਦਾ ਪਾ ਲਾ, ਠੀਕ ਨਹੀਂ ਗੱਲ?
ਹਾਂ ਹਾਂ ਹਾਂ, ਹੋਰ ਕਿਆ, ਨਾ ਸਾਡੇ ਘਰੇ ਤੇ ਹਟਣਾ।
ਨਾ ਤਾਂ ਸਾਲੇ ਕਹਿੰਦੇ ਹਟਣਾ ਜਾਂ ਨਾ ਪਾਉਣਾ ਹੈ, ਇਹਨੇ ਕਰਨੀ ਆਪਣੀ ਮਰਜ਼ੀ ਤੇ ਸਭ ਦਾ ਫਾਇਦਾ ਸੋਚਣਾ, ਆਪਾਂ ਨੇ ਆਪਣਾ ਸੋਚਣਾ
ਹੂੰ ਹੂੰ
ਸਹੀ ਗੱਲ ਹੈ।
ਹੈ ਕਿ ਨਹੀਂ?
ਉਹ ਚੱਲੀ ਜਾਣੇ ਘਰਾਟ ਤਾਂ।
ਹੋਰ
ਹਾਂ
ਮੀਂਹ ਵੀ ਜ਼ਰੂਰੀ ਹੈ ਧਰਤੀ ਖਾਤਰ।
ਹੂੰ
ਜਵੀ ਦਾ ਆਏ ਵੇ ਵੱਢਣ, ਇੱਕ ਪਾਰਟੀ ਆ ਗਈ, ਇੱਕ ਆਊਗੀ ਹੁਣ ਹੌਲੀ।
ਕਿੰਨੇ ਬੰਦੇ ਆਉਂਦੇ ਆ?
ਵੀ
ਕੱਲ ਤਾਂ ਖਾਸੇ ਤੇ।
ਜੇ ਅੱਜ ਬੀਹੇ ਆ ਜਾਂਦੇ, ਮੌਸਮ ਮਾੜਾ ਸਾਫ਼ ਜਿਹਾ ਹੁੰਦਾ ਤਾਂ ਅੱਜ ਵੜਤੇ ਤੇ ਸਮਝਦਾ ਦੋ ਕਿੱਲੇ ਦਾ ਗੇੜ
ਹੂੰ ਹੂੰ
ਅੱਛਾ।
ਹਾਂ,
ਚੱਕਤੀ ਅੱਧੀ, ਉਹ ਵੱਡੀ ਪਈ ਐ।
ਹੂੰ
ਸਾਰੇ ਤਰ੍ਹਾਂ ਦੀ ਇੱਥੋਂ ਗੱਡੀਆਂ ਵਾਲੀਆਂ
ਬੜੀਆਂ ਛੋਟੀਆਂ, ਬੜੀਆਂ ਛੋਟੀਆਂ।
ਛੇੜਾਂ ਨਹੀਂ ਲੈ ਕੇ।
ਹੂੰ।
ਕੱਖ ਨਹੀਂ ਹੈਗਾ,
ਹਾਂ,
ਕੱਖ ਹੈ ਨਹੀਂ।
ਕੱਖ ਦਾ ਕੱਖ ਦੀ ਸ਼ੌਟ ਹੈ, ਕੱਖ ਨਹੀਂ ਹੈਗਾ। ਕੱਖ ਆਹ ਕਿੱਕਣਾ ਲਸਕਦੀ ਉਹ
ਇੱਥੇ ਰੱਖ।
ਕਿੱਥੇ ਤੱਕ ਲਸਕੀ ਆ ਦੇਖ ਲੈ।
ਇੱਥੇ ਲਸਕੀ, ਆਹ ਲਸਕੀ, ਆਹ ਲਸਕੀ ਹੈ।
ਇੱਥੇ ਤਾਂ ਸ਼ੁਰੂ ਹੋ ਕੇ ਉਹ ਪਹਾੜਾਂ 'ਚ ਵੱਜੀ ਬਿਜਲੀ।
ਮੁੜ ਮੁੜ ਹੋਊਗੀ।
ਹਾਂ,
ਆ ਦੇ।
ਹਾਂ, ਹੋਰ ਦੇਖ ਤੂੰ ਇੱਥੇ ਤੇ ਪਹਾੜਾਂ 'ਚ ਗਈ।
ਇਹ ਨਾ ਜਿਹੜੀ ਘੋਰਦਾ ਇਹ ਇਹ ਐਣੇ ਹੈ,
ਹਾਂ,
ਹੈਂ,
ਜਿਹੜਾ ਘੋਰਦਾ ਨਾ ਇਹ ਐਣੇ ਹੈ।
ਸਹੀ ਗੱਲ ਆ।
ਹਾਂ
ਆਲੇ ਦੁਆਲੇ ਤਾਂ ਪੈਲੀ ਸਾਰੀ ਪਾਸੇ ਹੁਣ।
ਹੋਰ ਇਹ ਹੁਣ ਕੋਈ ਘੋਰਦਾ ਐਣੇ ਪੇ ਘੋਰਦੀ ਆ, ਹੋਰ ਕੁਝ ਨਹੀਂ ਹੈਗਾ।
ਹਾਂ
ਕੱਲ ਇੱਕ ਨਹੀਂ ਘੋਰਦਾ ਜਾਂ ਇੱਧਰ ਦੀ ਚਮਕੌਰ ਕਿ ਨਹੀਂ।
ਹਾਂ,
ਤੂੰ ਐਂ ਤਾਂ ਦੇਖ, ਉਰੇ ਤੇ ਬਿਜਲੀ ਪਹਾੜਾਂ ਨੂੰ ਗਈ ਸਿੱਧੀ ਉਹ।
ਹਾਂ
ਹਾਂ, ਨਹੀਂ ਕਰਨਾ ਐਡੀ ਲੰਬੀ।
ਲੈ ਵੱਧ ਗਿਆ ਦੇਖ ਲੈ, ਐਡੀ ਝੱਟ ਤਾਂ ਸਵੇਰੋਂ ਵੀ ਲਾ ਗਿਆ ਇਹ।
ਹੂੰ।
ਬਾਏ ਤੇ ਵੱਧ ਨਹੀਂ ਵੱਧਦਾ,
ਹੂੰ ਹਾਂ।
ਹੈ ਆਹੀ
ਆਹੀ ਕੀ ਰਹਿੰਦਾ।
ਨਹੀਂ ਚੱਲੇ, ਚੱਲ ਪੈਣਾ ਚਲੀ ਵਧੀਆ।
ਚੱਲੂਗਾ।
ਚੱਲੂਗਾ, ਹੜ ਹੜ ਕੇ ਪੈਣਾ ਇਹਨੇ ਬਾਈ। ਅੱਜ ਮੀਂਹ ਜਾ ਸਾਰੀ ਦਿਹਾੜੀ ਦੱਸਿਆ ਪਿਆ, ਅੱਜ ਸਾਰੀ ਦਿਹਾੜੀ ਹੈ। ਕੱਲ ਨੂੰ ਫਿਰ ਦੋ ਦਿਨ ਬ੍ਰੇਕ ਹੈ ਫਿਰ।
ਹੂੰ, ਜਿਹੜਾ ਵਿਆਹ ਵਾਲਿਆਂ ਦੇ ਵਿੱਚ ਗੈਪ ਹੁੰਦਾ,
ਹਾਂ ਗਾਇਬ ਹੁੰਦਾ ਨਾ ਹੁਣ, ਇੱਕ ਨਾ ਗਾਇਬ ਆ ਦੋ ਦਿਨ।
ਕੱਲ ਨੂੰ ਗੈਪ ਆ।
ਰਸਤਾ ਕੱਲ ਨੂੰ ਹੈ।
ਹਾਂ
ਲੱਗ ਗਿਆ ਪੈਣ ਚੰਗਾ ਹੁਣ ਤਾਂ।
ਲੱਗ ਗਿਆ ਦੇਖ, ਉਹਨਾਂ ਨੂੰ ਚਾਬੀ ਲਾ ਦੇਣੀ ਯਾਰ ਤੂੰ ਮੋਟਰ ਦੀ,
ਉਹ ਦੇ ਫੇਰ ਹੱਥ ਲੱਗ ਗਈ।
ਹੈ ਤਾਂ ਔਖਾ ਹੀ ਹੈ।
ਸਾਰਾ ਦੇ ਕੇ ਗਿਆ ਪੈਂਦਾ।
ਉਹ ਲੇਬਰਾਂ ਵੀ ਬਾਈ ਦੋ ਆ ਉੱਥੇ, ਅੜੋ ਤੜੀ ਮੈਂ ਕੰਮ ਚੱਲਦਾ। ਲੇਬਰਾਂ ਦੋ ਆ, ਅੜੋ ਤੜੀ ਚੱਲਦਾ ਕੰਮ
ਇਹੀ ਜੀ ਇਹੋ ਜਿਹੇ ਚ ਨਹੀਂ ਲੇਬਰ ਦਾ ਚੱਲਣਾ।
ਹੈ।
ਐ ਜੀ ਐ ਜਿਹੜੇ ਖੁੰਝੇ ਲੱਗੇ ਬੈਠੇ ਹੋਣੇ ਉਹ।
ਆਏ ਹੁਣ ਹੁਣ ਅੰਦਰ ਤਾਂ ਹੀ ਮੈਂ ਕਹਿੰਦਾ ਵੀ ਟੀਨਾਂ ਹੈਗੀਆਂ, ਟੀਨਾਂ ਦੇ ਵਿੱਚ ਵੜ ਜਿਓ, ਠੀਕ ਨੀ?
ਹਾਂ। ਹੂੰ।
ਮੰਜਾ ਪਿਆ ਉਹਦੇ ਕੋਲ ਬਹਿ ਜਾਓ ਆਪਣਾ।
ਹੋਰ
ਬਾਈ ਲੇਬਰ ਵੀ ਕਿਆ ਕਰੇ ਯਾਰ, ਉਹ ਲੇਬਰ ਕੱਖ ਵੱਢਣੇ ਵਾਲੀ ਉਹ ਹੈ।
ਲੈ ਭਾਈ, ਹੁਣ ਇਹਦਾ ਗੇਅਰ ਵੱਧ ਗਿਆ ਚਾਚੇ। ਅੱਛਾ।
ਹੁਣ ਅਗਲੇ ਦਾ ਭਾਈ ਚੁੱਲ੍ਹਾ ਤਾਂ ਹੀ ਬਣਨਾ ਜੇ ਕੰਮ ਕਰੂੰਗੇ,
ਬਿਲਕੁਲ, ਉਹਨਾਂ
ਰੱਬ ਕਰੇ
ਹੈ ਕਿ ਨਹੀਂ?
ਨੂੰ ਤਾਂ ਕੁਆਂਟਲ ਦਾ ਹਿਸਾਬ ਮਿਲਣਾ।
ਉਹਨਾਂ ਦਾ ਕੁਆਂਟਲ ਦਾ ਹਿਸਾਬ ਮਿਲਣਾ ਹੈ। ਕੱਲ ਸੋਹਣੀ ਵਰਤੀ ਸੀ ਉਹਨਾਂ ਨੇ
ਹੂੰ। ਕੱਲ ਤਾਂ ਹਵਾ ਪੈਣ ਲਾਤੀ ਉੱਥੇ।
ਗੇਰ ਦੇ ਕਿੱਥੇ ਆ ਫਿਰ?
ਲਾਹੌਰ ਹੈ,
ਹੈ।
ਗੇਰ ਦੇ ਕਿੱਥੇ ਆ?
ਰੋਪੜੇ ਗੇੜਦੇ ਆ।
ਗਊਸ਼ਾਲਾ ਚ
ਨਾ ਨਾ ਗਊਸ਼ਾਲਾ ਹੀ, ਗਊਸ਼ਾਲਾ ਵਾਲਿਆਂ ਦਾ ਵੀ ਫੋਨ ਆਉਂਦਾ ਉੱਧਰ।
ਨਾ ਨਾ, ਇੱਧਰ ਗੇੜਦੇ।
ਇੱਕ ਸਾਡਾ ਪੱਕਾ ਹੀ ਬੰਦਾ ਨੀਲੂ ਪੱਪੂ ਦਾ ਮੁੰਡਾ, ਉਹਦੇ ਕੋਲੇ ਜਾਂਦੇ ਅਸੀਂ।
ਹੂੰ।
ਫਿਰ ਆਏ ਆ ਯਾਰ, ਇੱਕ ਬੰਦੇ ਜਾਇਆ ਹੀ ਹੈ ਨਾ ਅਗਲਾ, ਫਿਰ ਜਦ ਮੰਦੇ ਮੁੰਦੇ ਚ ਅਗਲਾ ਤਰੀਕ ਦੇ ਦਿੰਦਾ ਏ, ਹੈ ਕਿ ਨਹੀਂ?
ਉਹ ਫਿਰ ਅਗਲਾ ਮੰਦੇ ਮੁੰਦੇ 'ਚ ਵੀ ਗੌਰ ਰੱਖਦਾ। ਹਾਂ, ਗੌਰ ਰੱਖਦਾ ਫਿਰ।
ਗੌਰ ਰੱਖਦਾ ਵੀ ਚੱਲ ਤੇਰੀ ਦੁਕਾਨ ਦਾ ਪਹਿਲਾਂ ਇੱਕ ਬੰਦਾ ਠੀਕ ਰਹਿੰਦਾ ਏ, ਕੋਈ ਵੀ ਹੈ ਚਾਹੇ, ਹੈ ਕਿ ਨਹੀਂ?
ਹਾਂ। ਹੂੰ। ਹੂੰ।
ਹਾਂ ਮਾਰਦਾ ਬੜਕਾ ਹੋਰ
ਆ ਗਿਆ ਮਾਰਦਾ ਲਾਈਟਾਂ।
ਚੱਲ ਵਧੀਆ, ਜਿਹਨੇ ਚਾਚੇ ਪਾਣੀ ਲਾਇਆ ਹੁਣੇ ਹੁਣ ਉਹਦਾ ਔਖਾ ਹੋ ਜਾਣਾ।
ਇੱਥੇ ਹੁਣ
ਹਾਂ,
ਪਾਣੀ ਹੁਣ ਤਾਂ ਨਹੀਂ ਲੱਗ ਲਿਆ, ਦਸ ਦਿਨ ਪਹਿਲਾਂ ਹੀ ਲੱਗ ਗਏ।
ਪਾਣੀ ਦਸ ਦਿਨ ਪਹਿਲਾਂ ਲੱਗ ਲਿਆ, ਹੁਣ ਨਹੀਂ ਲਾਇਆ
ਉਹ ਉਹਦਾ ਬਚਾਅ ਹੋ ਗਿਆ ਫਿਰ।
ਜਿਹੜਾ।
ਦਸ ਦਿਨ ਪਹਿਲਾਂ ਸਭ ਨੇ ਲਾ ਲਏ।
ਹੁਣ ਜਿੱਕਣਾ ਆਪਣਾ ਹੁਣੇ ਆਪਾਂ ਬੈਠੇ ਟਿਕੇ ਹੋਏ, ਛੇ ਸੱਤ ਕਿੱਲੇ ਨੂੰ ਪਾਣੀ ਲਾਉਣਾ ਤਾਂ ਅਸੀਂ ਟਿਕੇ ਬੈਠੇ ਤੇ ਵੀ ਹੁਣ ਦੇਖ ਲਈਏ ਇਹਨੂੰ।
ਹੂੰ। ਅਸੀਂ ਵੀ ਤਾਂ ਟਿਕੇ ਹੀ ਬੈਠੇ ਤੇ। ਹਾਂ।
ਆ ਦੋ ਤਰੀਕ ਵਾਲਾ ਸਭ ਕੋਲ ਦੱਸਦਾ ਤਾ ਨਾ ਪਹਿਲਾਂ ਨਹੀਂ।
ਹਾਂ ਇਹਦੇ ਮੈਂ ਇੱਕ ਹੋਰ ਤਾਂ ਨਾ, ਇਹ ਧਰਤੀ ਗਿੱਲੀ ਉਹ ਧੁੱਪ ਤਾਂ ਨਿਕਲੀ ਨਹੀਂ ਯਾਰ, ਧਰਤੀ ਗਿੱਲੀ ਹੋਤੀ ਪਹਿਲੇ ਨਹੀਂ ਸੀ ਉਹ।
ਹਾਂ, ਇਹ ਤਾਂ ਉਸਨੇ ਹੀ ਕਰੀ ਪਈ ਦੀ ਗਿੱਲੀ।
ਹਾਂ ਉਸ ਕਿੰਨੀ ਗਿਰਦੀ ਸੀ।
ਹਾਂ।
ਤੂੰ ਖੁਸ਼ਕ ਤੇ
ਹੁਣ ਜਿਹੜੀਆਂ ਕੋਰ ਕਣਕਾਂ ਮੁੰਡੇ ਮਾਂਡੇ ਵਾਲੀਆਂ ਏ, ਇਹਨਾਂ ਨੂੰ ਬਹੁਤ ਉੱਠਣਾ ਕਣਕਾਂ ਨੇ ਇਹਨਾਂ ਨੇ।
ਆ ਤੁਹਾਡੇ ਵਾਲੀ ਦੋ ਕਿੱਲਿਆਂ ਨੂੰ ਕੀ ਮੰਗੂ ਲੱਗਣਾ ਇਹ?
ਹਾਂ ਕੀ ਬੰਗਣਾ ਲੱਗਣਾ ਹੁਣ ਵੀ ਇਹਨੇ।
ਜੇ ਕਿਤੇ ਯੂਰੀਆ ਪੈ ਜਾਂਦਾ ਕੱਲ, ਤੁਹਾਨੂੰ ਪਤਾ ਤਾਂ।
ਹਾਂ।
ਉਹ ਯੂਰੀਆ ਆਏ ਆਏ ਹੁਣ ਕੱਲ ਟਾਈਮ ਨਹੀਂ ਲੱਗਿਆ ਯਾਰ। ਪਹਿਲਾਂ ਟਰੱਕ ਦਾ ਵਜਨ ਕਰਾਉਣ ਚਲੇ ਗਏ, ਫਿਰ ਟਰੈਲਾ ਭਰਨ ਚਲੇ ਗਏ।
ਜੇ ਹੁਣ ਵੀ ਨਹੀਂ, ਜੇ ਹੁਣ ਵੀ ਮੀਂਹ ਘਟ ਗਿਆ ਨਾ, ਦੁਪਹਿਰ ਨੂੰ ਦੋ ਘੰਟੇ ਦੇ ਦਿੱਤੇ।
ਅੱਜ ਤਾਂ ਸਿੱਧਾ ਤਾਂ ਹਟ ਜਾਂਦਾ ਆ।
ਹਾਂ, ਨਹੀਂ ਜੇ ਹੁਣ ਵੀ ਹਟ ਗਿਆ, ਗੇਰ ਦਿਓ ਪੈਰਾਂ ਨੂੰ ਨਹੀਂ, ਗੇਰ ਦਿਓ, ਨਜ਼ਾਰਾ ਦੇਖਿਓ।
ਉੱਥੇ ਕਿਹੜਾ ਮਿੱਟੀ ਲੱਗਣੀ ਪੈਰਾਂ ਨੂੰ। ਆਹੋ ਫਿਰ ਹੁਣ ਉੱਥੇ ਕਿਹੜਾ ਮਿੱਟੀ ਰੇਤਾ ਉਹਦਾ ਉੱਥੇ ਨਾ ਪੈਰ ਦਬਣਾ, ਜੇ ਥੋੜਾ ਪੈ ਗਿਆ, ਜ਼ਿਆਦਾ ਪੈ ਗਿਆ ਫਿਰ ਦਬੂਗਾ ਬਾਈ।
ਗੇਰ ਦਿਓ, ਗੇਰ ਦਿਓ ਬਸ।
ਹਾਂ, ਓਹੋ, ਆਹ ਤਾਂ ਜਮੀ ਥੱਲੇ ਲੱਗ ਗਈ।
ਆ ਧਰਤੀ ਨੂੰ ਲੱਗਦੀ ਆ,
ਥੱਲੇ ਲਾ ਲਾ ਕੇ ਮੁੜਦੀ ਧਰਤੀ ਨੂੰ ਹੈ,
ਹਾਂ,
ਧਰਤੀ ਨੂੰ ਲੱਗਦੀ ਬਾਈ, ਧਰਤੀ ਨੂੰ।
ਉਹਦਾ ਲਸ਼ਕਾਰਾ ਚੱਲਦਾ।
ਹੂੰ।
ਤਾਂ ਉਹ ਘਰ ਤੱਕ ਗਈ ਆ ਥੱਲੇ।
ਹੋਰ
ਉਹ ਕਹਿੰਦਾ ਨੀ ਤਾਂ ਦੁੱਲਾ, ਕਹਿੰਦਾ ਬਿਜਲੀ ਲਸਕੇ ਤੇ ਧਰਤੀ ਪਰ ਕੀੜੀ ਵੀ ਦਿਖਦੀ ਆ, ਕਹਿੰਦਾ ਜਾਂ ਹਟ ਜਾਂਦੀ ਪਰ ਮੈਸ ਵੀ ਨਹੀਂ ਦਿੰਦੀ,
ਆ ਆ ਗੱਲ ਤਾਂ ਠੀਕ ਹੈ।
ਆਹੋ, ਕਹਿੰਦਾ ਇਹੋ ਮੇਰੇ।
ਹਨੇਰਾ ਹੋ ਜਾਂਦਾ। ਕਹਿੰਦਾ ਜਾਂ ਲਸਕਦੀ ਆ ਧਰਤੀ ਪਰ ਕੀੜੀ ਦਿਖਣ ਲੱਗ ਜਾਂਦੀ ਤੁਰਦੀ।
ਹਾਂ ਭਾਈ ਥੋੜਾ ਹੈ ਘੋਰ ਦਾ, ਜਿਹੜਾ ਜਿਹੜਾ ਘੋਰ ਦਾ ਨਾ ਖਤਰਨਾਕ ਹੀ ਹੈ ਇਹ।
ਆਹੋ, ਲਾਈਟ ਬੰਦ ਕੇ ਹੋ ਜਾਂਦੀ ਬੰਦ।
ਹਾਂ,
ਇਹ ਸਿਆਲ ਮਾ ਨਾ ਇਹ ਉਹ ਕਿਆ ਕਹਿੰਦੇ ਐਂਡ ਉਹ ਫੁੱਟਦੀ ਆ ਕਹਿੰਦੇ, ਇਹ ਆਏ ਦੱਸਦੇ ਹੁੰਦੇ ਆ, ਕਹਿੰਦੇ ਵੀ ਜੇ ਘੋਰੇ ਨਾ ਤਾਂ
ਇਹ ਬੱਦਲ ਨਾਲ ਬੱਦਲੇ ਵੱਜ ਰਿਹਾ ਕਹਿੰਦੇ। ਹਾਂ
ਬੱਦਲ ਹਾਂ
ਐਂਡ ਪੈਂਦੀ, ਉਹ ਪੈਂਦੀ ਕਿਤੇ ਪੈ ਜਵੇ, ਆਏ ਨਹੀਂ ਵੀ ਆਪਣੇ ਕਿਤੇ ਵੀ ਪੈ ਸਕਦੀ ਆ ਇਹ, ਹੈ ਕਿ ਨਹੀਂ?
ਹਾਂ, ਚਲੋ ਹੁਣ ਤਾਂ ਬਚਾਓ ਰੱਖੇ।
ਉਹ ਇਹ ਥਲੀ ਤੇ ਸਿਆਲ ਮਾ ਤਾਂ ਬਾਈ ਗਿਰਦੀ ਉਹ ਗਿਰਦੀ ਆ, ਮਾੜੀ ਮੋਟੀ ਕਿਤੇ ਨਾ ਕਿਤੇ ਗਿਰ ਜਾਂਦੀ, ਜ਼ਿਆਦਾ ਵੀ ਗਿਰ ਜਾਂਦੀ ਆ।
ਨਾਲੇ ਇੱਕ ਦੋ ਤਿੰਨ ਨੂੰ ਇਹਨੇ ਪੈਣੀ ਪੈਣਾ ਕਦੇ।
ਹੋ ਜਾਂਦੀ ਹੈ।
ਉਹ ਆਪਾਂ ਨੇ ਬਰਸੀ ਸੁੱਕੀ ਦੇਖੀ ਆ ਫੇਰ
ਨਹੀਂ ਦੇਖੀ। ਹੂੰ
ਪਰ
ਜੇ ਤਿੰਨ ਤਰੀਕ ਨੂੰ ਪਵੇ।
ਆ ਆ ਤੇਰਾ ਹੁਣ ਦੇਖ ਲਾ,
ਇਹ ਮੌਸਮ ਦਾ ਹੀ ਉਹ ਹੈ, ਦਿਨਾਂ ਚ ਆ ਕੇ ਮੌਸਮ ਕਿਤੇ ਆਪਾਂ ਨੇੜੇ ਪਹੁੰਚਦੇ ਆ ਉਹਦੇ
ਹਾਂ,
ਬਸ ਬਸ ਉਦਾਂ ਹੀ ਆ, ਉਹੀ ਉੱਕਣੀ ਬਣਿਆ ਹੋਇਆ ਯਾਰ, ਉਹੀ ਤਰੀਕੇ ਦੇ ਨੇੜੇ ਤੇੜੇ ਮੀਂਹ ਪੈ ਜਾਂਦਾ ਆ ਕੇ, ਹੈ
ਠੰਡੀ ਉਹਦੇ।
ਪੈਂਦਾ ਉਹ।
ਕਿ ਨਹੀਂ?
ਉਹ ਦੇਖ ਲੈ ਸਾਰੂ ਜੀ, ਮੈਂ ਨਹੀਂ ਯਾਰ ਅੱਜ ਤੱਕ ਦੇਖੀ ਹੈਗੀ ਵੀ ਮੀਂਹ ਨਾ ਪਿਆ ਹੋਵੇ।
ਹੂੰ।
ਜੇ ਤੀ ਤਿੰਨ ਤਰੀਕ ਨੂੰ ਪਵੇ
ਹੋਰ
ਤਿੰਨ ਪੰਤਾਲੀ ਹੋਵੇ ਪੈਂਦਾ ਦਾ।
ਤੇ ਇੱਕ ਨੂੰ ਪੈ ਲਵੇ, ਪੈਂਦਾ ਹੀ ਪੈਂਦਾ।
ਹਾਂ
ਪਰ ਉਹਨਾਂ ਨੂੰ ਜਾਣਾ, ਉਹਨਾਂ ਦਾ ਅਰੇਂਜਮੈਂਟ ਬਹੁਤ ਤਗੜਾ,
ਹਾਂ,
ਕੀ ਉਹਨਾਂ ਨੇ
ਉਹਨਾਂ ਖਾਤਰ ਔਖਾ ਹੈ।
ਉਹ ਉਹ ਆਏ ਦੇਖ ਲੈ,
ਉਹ ਉਹਨਾਂ ਨੇ ਪਾਰ ਕਹਿ ਤਾ ਤਾਂ ਕਹਿੰਦੇ ਵੀ ਲੈਂਟਰ ਲਾ ਦੋ, ਵੀ ਆਏ ਸਾਰੇ ਮੀਂਹ ਪੈਂਦਾ ਏ ਦੋ ਤਰੀਕ ਨੂੰ।
ਲੈਂਟਰ ਲਾ। ਹਾਂ, ਮੈਂ ਕਹਿੰਦਾ ਸ਼ੈੱਡ ਤਾਂ ਸ਼ੁਰੂ ਕਰਿਆ ਪਿਆ ਇਹਨਾਂ ਨੇ,
ਉਹਨਾਂ ਨੇ ਬੋਲਤਾ ਤਾਂ ਪਿਛਲੇ ਸਟੇਜ ਪਰ, ਕਹਿੰਦੇ ਭੈਰੋ ਮੱਜ ਵਾਲਿਆਂ ਨੇ ਸੰਤਾਂ ਦੇ
ਕਰਤਾ ਇੱਕ ਇੱਕ ਤਾਂ ਲੈਂਟਰ ਪਾਤਾ,
ਇੱਕ ਤਾਂ ਪਾਤਾ।
ਪਾਤਾ।
ਇੱਕ ਉੱਪਰ ਪੈਣਾ ਹੁਣ।
ਹਾਂ, ਉੱਥੇ ਆਏ ਸਾਰੇ ਮੀਂਹ ਪੈਂਦਾ, ਉਹ ਕਰਦੇ ਤਾਂ ਪੂਰਾ ਪੱਕਾ ਕੰਮ ਹੈ, ਉਹ ਮੀਂਹ ਜਿੰਨਾ ਮਰਜ਼ੀ ਪੈ ਜਾਵੇ, ਪਰ ਫੇਰ ਵੀ ਸਾਲਾ ਮੀਂਹ ਦਾ ਮੀਂਹ ਮੀਂਹ ਜ਼ੋਰ, ਹਵਾ ਦਾ ਹਵਾ ਦਾ ਵੀ ਜ਼ੋਰ, ਪੱਕਾ ਕੰਮ ਪੱਕਾ ਹੀ ਹੈ।
ਹੂੰ, ਪਰ ਯਾਰ ਹੁਣ ਮੀਂਹ ਮੀਂਹ ਮੂਰੇ ਜ਼ੋਰ ਵੀ ਨਹੀਂ।
ਸਭ ਤੇ ਹਵਾ ਦਾ ਔਖਾ, ਮੀਂਹ ਚੱਲੀ ਜਾਵੇ।
ਜਿਹੜਾ ਪੱਕਾ ਕੰਮ ਉਹ ਪੱਕਾ ਹੀ ਹੈ, ਹੈ ਕਿ ਨਹੀਂ? ਜੇ ਹੁਣ ਪਾਪਾ ਉਹ ਵੀ ਕਰਦੇ ਪੱਕਾ ਕੰਮ ਟੈਂਟ ਦਾ ਵੀ, ਸਾਲਾ ਹਵਾ ਹਵਾ ਜ਼ਿਆਦਾ ਆ ਜਾਵੇ ਖਤਰਾ ਹੀ ਹੈ ਫੇਰ ਵੀ, ਹੋਰ ਹਵਾ ਹਵਾ ਜ਼ਿਆਦਾ ਆ ਜਾਵੇ
ਹੋਰ ਟੈਂਟ ਦਾ ਹਵਾ ਖਤਰਾ ਹੀ ਆ, ਸਾਰਾ ਕੁਝ ਲੈ ਜਾਂਦਾ ਪੱਟ ਕੇ ਕਿਤੇ। ਹੂੰ,
ਆ ਗਈ ਤੇ ਯਾਰ ਹਵਾ ਪਿਛਲੇ ਤੇ ਪਿਛਲੇ ਸਾਲ ਟੈਂਟ ਦੇ ਆਲੇ ਦੁਆਲੇ ਵਾਲੇ ਪਰਦੇ ਖੋਲਤੇ ਫਿਰ ਵੀ ਵਿੱਚ ਨੂੰ ਕ੍ਰਾਸਿੰਗ ਹੋਈ ਜਾਊਗੀ।
ਫੇਰ ਫੇਰ ਆਪ ਕ੍ਰਾਸ ਹੋ ਜਾਵੇ। ਆਹੋ
ਆਹੋ, ਨਹੀਂ ਤਾਂ ਸਾਰਾ ਕੁਝ ਲੈਣਾ ਥਣੇ ਪੈਪ।
ਨਾਲੇ ਗੁਰੂ ਦਾ ਘਾਟਾ ਕਾਹਦਾ ਯਾਰ, ਕਾਹੇ ਦਾ ਘਾਟਾ ਨਹੀਂ ਹੈਗਾ।
ਘਾਟਾ ਨਹੀਂ ਹੈ, ਬਸ ਜਦ ਹੁਕਮ ਹੋਣਾ ਜਦ ਬਣਨਾ।
ਹਾਂ ਬਸ ਜਦੇ ਬਣਨਾ ਜਾਂ ਬਣਨਾ, ਜਗ੍ਹਾ ਉਹਨਾਂ ਨੇ ਬਥੇਰੀ ਲੈ ਲਈ, ਜਗ੍ਹਾ
ਜਗ੍ਹਾ ਬਥੇਰੀ ਉਹਨਾਂ ਕੋਲ।
ਚਾਰ ਕਿੱਲਿਆਂ ਨੂੰ ਲਾਤਾ ਲੈਂਟਰ
ਵਾਧੂ ਆ ਹੁਣ।
ਹਾਂ
ਹਾਂ ਉੱਥੇ ਵੀ ਚੌਵੀ ਘੰਟੇ ਲੰਗਰ ਚੱਲਦਾ ਰਹਿੰਦਾ ਬਾਈ, ਹੈਨਾ?
ਲਗਭਗ
ਹਾਂ ਹਾਂ।
ਚੌਵੀ ਘੰਟੇ।
ਹਾਂ ਲੇਕਿਨ ਆਪਣੇ ਮੰਡ ਵਾਲੇ ਗੁਰਦੁਆਰੇ ਚੱਲਦਾ ਰਹਿੰਦਾ ਬਾਬੇ ਮਸਤਾਂ ਦੇ।
ਤਗੜਾ ਹੈ, ਤਗੜਾ ਸਥਾਨ ਆ ਯਾਰ।
ਹਾਂ
ਲੈ ਭਾਈ ਦਬ ਗਿਆ।
ਅੱਛਾ,
ਹੁਣ ਦੱਬ ਗਿਆ, ਹੁਣ ਦੇਖੀ ਹੁਣ ਹਟ ਜਾਣਾ ਇਹਨੇ, ਹੁਣ ਭਈਆਂ ਨੇ ਬਾਹਰ ਨਿਕਲਣਾ
ਫੇਰ
ਜਾਨੂ ਉਹਨਾਂ ਨੇ
ਜਾਨੂੰ, ਫੇਰ ਇਹਨਾਂ ਦੇ ਦੋ ਕੁ ਭਰੀਆਂ ਪੜੀਆਂ ਫੇਰ ਆ ਜਾਣਾ।
ਜਵੀ ਨਾਲੇ ਬੰਦੇ ਆ, ਜਵੀ ਨਾਲੇ ਬੰਦੇ।
ਹੈਂ ਲੈ ਸਾਨੂੰ ਤਾਂ ਉੱਥੇ ਖਾਨ ਮਿਲ ਗਈ ਇੱਕ
ਹੂੰ
ਕਿਆ ਮਿਲ ਗਿਆ?
ਬੰਨਣੇ ਨੂੰ, ਨਾ ਪਰਾਲੀ ਦੀ ਲੋੜ ਨਾ ਜਮੀ ਦੀ ਲੋੜ। ਇੱਕ ਜ਼ੀਰੋ ਹੁੰਦੀ ਸੀ ਜਿਹੜੀ ਖਾਲਾ ਮੋਏ ਕਰਦੀ ਆਪਣੇ, ਉਹ ਐਲਡੀ ਹੈ, ਉਹ ਟੁੱਟਦੀ ਨਹੀਂ ਤਿੰਨ ਡੱਕੇ ਪਾਏ ਵੇ ਆਏ
ਹੈਗੀ ਆ। ਹੂੰ ਉਹ ਨਹੀਂ ਟੁੱਟਦੀ,
ਮੈਂ ਵੀ ਬਾਤ ਨਾ ਨਾ ਕਾਟ ਲੱਗਣੀ ਹੁਣ।
ਮਾਰਦੇ ਬਟਾ ਜਾਂ ਜਦੇ ਭਰੀ ਬੰਨ ਦਿੰਦੇ ਆ।
ਉਹਦਾ ਚੀਜ਼ ਬਹੁਤ ਉੱਥੇ ਨੂੰ ਹੈ ਵੀ ਬਹੁਤ ਹੈ।
ਉਹ ਜਿਹੜੇ ਤੇਰੇ ਪਪੂਲਰ ਦੇ ਖੜੇ ਆ ਉਹਨਾਂ ਦੇ ਵਿਚਾਲੇ ਉਹੀ ਹੈ, ਸਾਰੀ ਉਹ ਬੰਨ ਹੋਣੀ ਆ ਵੀ
ਹਾਂ ਹਾਂ, ਬਹੁਤ ਬਹੁਤ ਵਧੀਆ ਚੀਜ਼ ਹੈ।
ਚਾ ਸਰ ਗਿਆ।
ਸਰ ਗਿਆ ਹੈ।
ਚੂੜਾ ਵੱਟ ਕੇ ਲਿਆਇਆ ਕਰਦੇ ਤੇ ਉਹਦਾ ਭਰੀ ਬੰਨਣ ਨੂੰ ਚੂੜਾ, ਉਹ ਸਾਡੇ ਵਾਲੀ ਮੋਟਰ ਦੇ ਚ ਬੱਚੇ ਪਰ ਖੜੀ।
ਹਾਂ ਉਹ ਲੰਬੀ ਹੈ, ਨਾਲੇ ਹੈ ਲੰਬੀ ਐਡਡੀ ਹੈ, ਐਡਡੀ ਐਡਡੀ ਹੈ,
ਹਾਂ ਹਾਂ,
ਹੂੰ,
ਬਗੱਠ ਮਾਰਦੇ ਚਾਰ ਡੱਕਿਆਂ ਨੂੰ ਭਰੀ ਪਾ ਦਿੰਦੇ ਆ, ਉਹਦਾ ਬਹੁਤ ਲੋਟ ਹੈ।
ਬਹੁਤ ਵਧੀਆ ਚੀਜ਼ ਹੈ। ਹੂੰ
ਯਾਰ ਇਹ ਉਂਗਲੀ ਜਿੰਨਾ ਹੀ ਮੋਟਾ ਛੋਟਾ ਬਣਾਉਂਦੇ ਉਹ,
ਹੂੰ।
ਹੂੰ।
ਟੁੱਟਦਾ ਹੀ ਨਹੀਂ ਸਾਲਾ ਜੋ ਖਿੱਚੀ ਜਾ, ਉਹਦਾ ਬਹੁਤ ਪੱਕਾ
ਉਹ ਨਹੀਂ, ਉਹ ਨਹੀਂ ਟੁੱਟਦਾ।
ਤਗੜੀ ਬਹੁਤ ਆ ਉਹ।
ਹੈ।
ਹਾਂ
ਉਹ ਵੀ ਕਹੇ, ਕਹਿੰਦਾ ਕਿੱਥੇ ਤੇ ਲਿਆਂਦੀ? ਕਹਿੰਦਾ ਉਹਨਾਂ ਨੇ ਤਾਂ ਭਰੀਓ ਬਹੁਤ
ਕਹੇ ਤਾਂ ਬਾਈ ਮਹਿੰਗੀ ਆਈ ਹੈ, ਪੰਜ ਰੁਪਏ ਰੇਟ ਹੋਰ ਵਧਾ ਦੇ।
ਹਾਂ, ਇਹ ਪੰਜ ਰੁਪਏ ਹੋਰ ਚੱਕ ਦੇ।
ਭਰੀਓ ਬਹੁਤ ਟਾਈਟ ਹੈ, ਕਹਿੰਦਾ ਖੁੱਲਦੀ ਨਹੀਂ ਹੈਗੀ।
ਖੁੱਲਣੀ ਗਿਆ ਵਾਲੀ ਉਹਦੀ ਗੱਠ ਵੀ ਨਹੀਂ ਖਿਸਕਦੀ, ਰੋੜੀ ਦਿੱਤੀ ਉਹ ਖਿਸਕਦੀ ਨਹੀਂ ਉਹਦੀ।
ਹੂੰ।
ਉਹ ਐ ਨਾ ਉੱਪਰ ਨੂੰ ਝੂੜ ਮੰਗੂ ਆ, ਜਾਣੀ ਲਹਿਰੀ ਐ।
ਹਾਂ ਉਹ ਉਹਦਾ ਮੇਰੀ ਗੱਲ ਸੁਣ ਲੈ, ਜੇ ਖਿੱਚ ਕੇ ਤੋੜੂੰਗਾ, ਜੇਕਰ ਆਪਾਂ ਖਿੱਚ ਕੇ ਪਰਾਲੀ ਦਾ ਛੁਪੜਾ ਨਾ ਖਿੱਚ ਕੇ ਤੋੜ ਦੂੰਗੇ,
ਉਹ ਉਹ ਕੈੜੀ ਨਹੀਂ ਹੈ, ਉਹ ਚ ਲਾਚਕਾ।
ਹੱਥ ਵੜ ਦੂਗੀ,
ਉਹ ਹੱਥ ਪਾੜ ਦੂਗੀ ਉਹ।
ਹੱਥ ਜਾਂ ਲੰਘ ਜੂ, ਹੱਥ ਜਾਂ ਲੰਘ ਜੂ ਉਹ।
ਹੱਥ ਵੜ ਦੂ।
ਹਾਂ ਤਾਂ ਹੀ ਕਹੀ ਜਾਂਦਾ ਉਹ ਪੱਕੀ ਹੈ, ਦਾਤੀ ਨਾਲ ਵੱਢਣੀ ਪੈਂਦੀ ਹੋਣੀ ਹੈ।
ਬਹੁਤ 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 ਛਿਪੜਾ ਬਣਾਇਆ ਸਾਡੀ ਮੋਟਰ ਤੇ ਚਵੱਚੇ ਦੇ ਆਲੇ ਦੁਆਲੇ ਹੀ ਖੜੀ ਤੀ ਉਹ ਬਸ।
ਹਾਂ ਉੱਥੇ ਤਾਂ ਖਾਸਾ ਏਰੀਆ ਤਾਂ ਉਹਦੇ ਮੈਂ ਖੜੀ ਤੀ ਬਾਈ ਨਾ ਵੱਢ ਦੇਣੀ ਪਾ ਦੇਣੀ ਪਰਾਲੀ ਪਰਾਲੀ ਦਾ ਸਰ ਜਾਣਾ ਬਸ।
ਬਸ ਹਾਰ ਗਿਆ ਤੇਰਾ, ਉਰੇ ਪਰਾਲੀ ਕਿੱਥੇ ਤੇ ਲਿਆਉਂਦਾ ਤੂੰ?
ਹੋਰ ਹੋਰ ਗਾਹ ਨੂੰ ਭਈਆਂ ਨੂੰ ਕਹਿਣਾ ਗੰਨਾ ਕਹੇ, ਭਈਏ ਕਹੂੰਗੇ ਪਰਾਲੀ ਆ ਸੀਰੋਂ ਵੱਢੋ ਗੰਨਾ ਬੰਨਣੇ ਨੂੰ ਵੀ।
ਹਾਂ, ਗੰਨਾ ਵੀ ਇਹਨਾਂ ਨੇ ਚਾਹੀਦਾ।
ਠੀਕ ਨਹੀਂ ਗੱਲ? ਹਾਂ ਰੱਸੀ ਉਹ ਰੱਸੀ ਉਹ ਬਣ ਜਾਂਦੀ ਉਹਦੀ ਬਾਈ, ਝੂੰਡ ਨਾਲ ਵੀ ਪੱਕੀ ਆ ਉਹ।
ਉੱਥੇ ਉਹਨਾਂ ਨਾਲੇ ਹੈ ਖਾਸੀ ਆ।
ਇੱਕ ਝੂੰਡ ਜਿਹੜਾ ਆਪਾਂ ਕਹਿੰਦੇ ਝੂੰਡ ਨਾਲ ਬੰਨ ਲਓ ਵੱਢ ਕੇ ਥੱਲੇ ਤੇ, ਉਹ ਤਾਂ ਵੀ ਪੱਕੀ ਆ ਝੂੰਡ।
ਮ- ਉਹ ਮੈਂ ਜੇ ਅੱਗੇ ਆਏ,
ਝੂੜ ਤੇ ਤਾਂ ਪੱਕੀ ਐ, ਨਾਲੇ ਉਹ ਵੀ ਲਹਿਰੀ ਐ।
ਨਾਲੇ ਝੂੰਡ ਦਾ ਚੀਰਾ ਹੁੰਦਾ, ਚੀਰਾ ਕੋਈ ਨਹੀਂ ਆਉਂਦਾ।
ਲਹਿਰੀ ਆ ਬਸ।
ਅੱਗੇ ਆਏ ਉਹਦੇ ਨਾਲੇ ਕਰੇ ਕਰਦੇ ਤੂੰ, ਇਹਦੀ ਇਹੀ ਹੁੰਦੀ ਸੀ
ਹਾਂ
ਉਹ ਦਿੱਬ ਹੁੰਦੀ ਤੀ,
ਉਹ
ਪਾਉਣੀ ਜੀ ਚਲਾਉਂਦੇ ਹੁੰਦੇ ਤੇ
ਦਿੱਬ।
ਉਹ ਦਿੱਬ ਤੀ, ਉਹ ਦਿੱਬ ਤੀ।
ਦਿੱਬ ਦੀ ਉਹ।
ਪਹਿਲਾਂ ਕੁੱਟੀ ਜਾਣੀ ਲਿਆ ਕੇ ਦੱਬਣੀ,
ਹਾਂ,
ਹਾਂ ਹੁਣ ਤਾਂ ਦਿੱਬ ਦੁੱਬ ਖਤਮ ਹੋ ਗਈ।
ਫਿਰ ਚੱਲਣਾ ਕੰਮ।
ਆਏ ਗਲੀ ਚੋਂ ਗੇਟ ਮੂਹਰੇ ਤੇ ਲੱਗਣਾ, ਉਹ ਦੂਏ ਦੇ ਘਰ ਮੂਹਰੇ ਪਹੁੰਚਣਾ ਐ ਕਰਦੇ ਆ।
ਅਸੀਂ
ਕਿੱਲੇ ਦੀ
ਸਾਡੇ ਤੁਸੀਂ ਤੁਸੀਂ ਤਾਂ ਬੱਟੀ ਨਹੀਂ, ਅਸੀਂ ਬਹੁਤ
ਹੈ।
ਐ ਵੱਟੇ ਕਰਦੇ ਉਰੇ ਤੇ ਬੈਠਣਾ ਉਹ ਦਿੱਬ ਦੀ ਵੱਟਣ, ਸਮਝ ਲੈ ਤੂੰ
ਬੱਟੀ ਆ।
ਹਾਂ
ਕਿੱਲਾ ਦੇਖ ਲੈ ਵੀ ਕਿੱਲੇ ਦੀ ਲਾਮ ਹੋਊਗੀ, ਉਹ ਹਿਸਾਬ ਨਾਲ ਬੇੜਾ ਬਣਾ ਦਿੰਦੇ ਤੇ ਇਕੱਠੀਆਂ ਕਰਕੇ ਗੋਲ ਬਿੰਨੇ ਬੇੜਾ ਵੀ ਇੰਨੀਆਂ ਲਾਈਨਾਂ ਹੁੰਦੀਆਂ ਕਿੱਲੇ 'ਚ,
ਹੂੰ। ਇਹਨਾਂ ਨੇ ਦਲਵੀਰ ਨਾਲ ਤਾਂ ਬੱਟੀ ਨਹੀਂ, ਅਸੀਂ ਤਾਂ ਬਹੁਤ ਬੱਟੀ ਤੁਹਾਡੇ ਘਰ ਮੂਹਰੇ ਹੀ।
ਹਾਂ।
ਵੀ ਇੰਨੀਆਂ ਬੇੜਾ ਲੱਗਣੀਆਂ, ਅੱਠ ਨੌ ਬੇੜਾ ਲੱਗ ਜਾਂਦੀਆਂ ਤੀਆਂ ਉਹ
ਅੱਛਾ, ਐ ਕਿੱਲੇ ਨੂੰ ਕਰ ਲੈਣੀਆਂ ਐ ਸਿੱਧੀਆਂ।
ਐ ਕਿੱਲੇ ਦੀ ਜਿਹੜੀਆਂ ਲੰਬੀਆਂ ਕਰ ਲੈਣੀਆਂ, ਬੌਕਣੇ ਵਿਛਾਉਂਦੇ ਉਹਨਾਂ ਨੂੰ ਬੰਨਦੇ ਬਾਰੀਆਂ ਬੰਨਦੇ ਲੰਘ ਜਾਣਾ।
ਅੱਛਾ। ਬੱਲੇ ਜੱਜਮੈਂਟ।
ਲੈ ਲੈ ਜਮੈਂਟ ਕਰਿਆ ਹੋਇਆ ਸੀ ਕੰਮ,
ਦੇਖ ਲੈ ਬਾਈ ਕਿੰਨਾ ਕਿਹਾ ਜਿਹਾ ਟਾਈਮ ਤਾਂ,
ਹਾਂ
ਇਹ ਕੰਮ ਕਰਿਆ ਹੋਇਆ ਇਹ।
ਟਾਈਮ ਦੇਖ ਲੈ ਕਿਹਾ ਤਾਂ। ਅਸੀਂ ਵੜਦੇ ਤਾਂ ਦੋ ਕਿੱਲਿਆਂ ਦੀ ਆਪਣੇ ਘਰ ਤੇ ਕਿੱਲੇ ਦੀ ਖੂਹ ਤੱਕ, ਇੱਧਰ ਨੂੰ ਮੀਤੇ ਦੇ ਘਰ ਤੱਕ ਕਿੱਲੇ ਦੀ, ਫਿਰ ਗੱਭੇ ਤੇ ਜੋੜ ਦੇਣੀ।
ਹੂੰ ਸਾਡੇ ਉੱਧਰ ਦੇ ਦਸ ਕਿੱਲੇ ਕਣਕ ਦੇ ਅਸੀਂ ਸੌ ਬੇੜ ਪੱਟੇ ਕਰਦੇ
ਹਾਂ। ਹੁਣ ਕਿਆ ਕਰਨਾ ਦੱਸ?
ਹੈ। ਸਾਜਰੇ ਕਹਿੰਦਾ ਅਸੀਂ ਛੋਟੀ ਛੋਟੀ ਹੁੰਦੇ ਯਾਰ, ਆਪੀ ਨਾਲ ਪਿੱਛੇ ਲੱਗ ਜਾਣੀਆਂ।
ਇੱਥੇ ਬਹਿ ਜਾਣਾ ਬਸ।
ਹਾਂ
ਪਹਿਲਾਂ ਕੁੱਟਣੀ ਸਾਲੀ, ਪਹਿਲਾਂ ਵੱਢ ਕੇ ਲਿਆਉਣੀ।
ਹਾਂ।
ਹੂੰ।
ਜਿੰਨਾ ਮੇਰੀ ਗੱਲ ਸੁਣ ਲਾ ਤੂੰ, ਜਿੰਨਾ ਆਪਾਂ ਗੰਨੇ ਦਾ ਟਰੇਲਾ ਲੱਦਦੇ ਆ ਹੁਣ,
ਹੂੰ
ਇੰਨੀ ਵੀ ਦੱਬ ਲਈ।
ਐਨੀ ਅਸੀਂ ਦਿੱਬ ਲੱਦ ਕੇ ਲਿਆ ਕਰਦੇ ਤੇ ਦਰਿਆ ਦਰਿਆ 'ਚ ਤੇ ਉਹ ਫਾਰਮ ਜਿੱਥੇ IT ਬਣੀ ਉੱਥੇ ਦੀ ਭੁੰਦੀ
ਹਾਂ।
ਹੂੰ ਹੂੰ
ਤੀ ਇਹ, ਉੱਥੇ ਤੇ ਦਿੱਬ ਇੰਨੀ ਲੱਦ ਕੇ ਲਿਆ ਕੇ ਫਿਰ ਇੱਥੇ
ਹੂੰ।
ਪਰ ਇੱਕ
ਸੁਕਾਉਣੀ, ਸੁਕਾ ਕੇ ਉਹਨੂੰ ਫਿਰ ਅੰਦਰ ਲਾਉਣਾ ਵੀ ਜਦ ਟਾਈਮ ਨਾਲ ਕੱਢਣੀ ਹੈ,
ਹਾਂ ਹਾਂ
ਹੂੰ।
ਫਿਰ ਉਹਨੂੰ ਬੰਨ ਕੇ ਲੈ ਜਾਣੀ ਪੂਲੀਆਂ ਨੂੰ ਕੁੱਟਣੀ।
ਹਾਂ
ਕੁੱਟਦੇ ਬਹੁਤ ਤੇ
ਮੂੰਹ ਸਾਲਾ ਗੋਲਾ ਜਿਹਾ ਗੋਲਾ ਜਿਹਾ ਪਿੰਨਾ ਬਣਾਇਆ ਹੁੰਦਾ ਤਾ ਇੱਕ ਮੋਗਰਾ ਜਿਹਾ, ਉਹਨਾਂ ਕੁੱਟ ਕੇ ਪਾੜਨੀ ਉਹ, ਫਿਰ ਉਹ ਭਿਉਣੀ ਥੋੜਾ ਟਾਈਮ ਪਹਿਲਾਂ, ਫਿਰ ਉਹਦਾ
ਹਾਂ ਹਾਂ ਹਾਂ।
ਫਿਰ ਚੱਲਣਾ।
ਛੁੜਾ ਵੜਦੇ ਤੇ
ਇੱਕ ਹੋਰ ਤੀ ਬਾਈ, ਕਈ ਸਾਂਭ ਲੈਂਦੇ ਤੇ ਦੂਏ ਸਾਲ ਵੀ ਉਹਦਾ ਛੁਪੜਾ ਵਰਤ ਹੋ ਜਾਂਦਾ ਤਾ।
ਬੱਟ ਹੁੰਦਾ ਤਾ, ਦੂਏ ਸਾਲ ਚੱਲਦਾ ਤਾ ਕੰਮ।
ਚੱਲਦਾ ਸਾਂਭਦੇ ਤੇ।
ਹੁਣ ਜਿਹੜੇ ਟੋਲ ਤੇ ਫਿਰੀ ਜਾਂਦੇ ਨੇ ਪਨੀਰੀ ਪੱਟਣੇ ਨੂੰ ਪਰਾਲੀ, ਉਹ ਜਦੇ ਇੰਨਾ ਕੁ ਵੱਢਣਾ ਹੀ ਬੇੜ, ਉਹ ਬੇੜ ਉੱਕਣੇ ਵਿੱਚ ਤੇ ਜਿੰਨੇ ਡੱਕੇ ਲਾਏ ਹੁੰਦੇ ਤੇ ਕੱਲਾ ਕੱਲਾ ਹੋ ਜਾਂਦਾ ਤਾ, ਕੱਲਾ ਕੱਲਾ ਹੋ ਜਾਂਦਾ ਤਾ, ਇੱਕ ਡੱਕੇ ਨਾਲੇ ਬੰਨਣੀ ਟੁੱਟਦਾ ਹੀ ਹੁੰਦਾ ਉਹ।
ਹੂੰ, ਉਹਦੇ ਜਾਂਦਾ ਹੁਣ। ਹਾਂ ਹਾਂ। ਉਹ ਡੱਕੇ ਕੱਢੀ ਜਾਣਾ।
ਦੇਖ ਲੈ ਤੂੰ, ਇਹਦੇ ਕੰਮੇ ਚਲੇ ਗਏ ਉਹ।
ਹੁਣ ਤਾਂ ਕਹਿੰਦੇ ਲਿਆਓ ਜੀ ਬਾਣ।
ਦੇਖ ਦੇਬਾ, ਦੇਬਾ ਆਪਣੇ ਹੁੰਦੀ ਲੋਪ ਹੋ ਗਈ, ਜਿਹਦੀ ਸਣੀ ਆ ਤੁਹਾਡੇ ਹੁੰਦੇ ਲੋਪ ਹੋ ਗਈ।
ਹੁਣ ਤਾਂ ਦੂਈ ਹੈ। ਹਾਂ, ਸਾਡੇ ਹਾਂ ਸਣੀ ਵੀ ਹੁੰਦੀ ਸੀ,
ਮੈਂ ਦੇਖੀ ਨਹੀਂ, ਮੈਂ ਤਾਂ ਸਣੀ ਦੇਖੀ ਨਹੀਂ, ਉਹ ਤੁਹਾਡੇ ਹੁੰਦੀ ਲੋਪ ਹੋ ਗਈ।
ਉਹ ਅਸੀਂ ਦੇਖੀ ਆ ਉਹ। ਉਹ ਜਦ
ਹਾਂ, ਦਿੱਬ ਦੁੱਬ ਤਾਂ ਅਸੀਂ ਆਮ ਦੇਖੀ ਆ, ਵੱਢੀ ਆ ਆਮ ਅੱਕ।
ਜਦ ਜ਼ਿਆਦਾ ਹੁਣ ਇੱਕਣਾ ਮੀਂਹ ਪੈਂਦਾ, ਹੁਣ ਵਿਹਲੇ ਬੈਠੇ ਆ, ਜਦੇ ਉਹਨਾਂ ਨੇ ਕਹਿਣਾ ਕੱਢ ਕੱਢ ਲਓ ਵੀ ਅੰਦਰ ਤੇ ਪੂਲੀਆਂ ਸਣੀ ਦੇੜੀਏ।
ਹੂੰ।
ਦੇਖ ਤੂੰ ਦ- ਦਲਵੀਰ।
ਵਿਹਲੇ ਬੈਠੇ ਨੇ ਇੱਦਾਂ,
ਹਾਂ, ਅੰਦਰ
ਅੱਛਾ।
ਉਹਨਾਂ ਨੇ ਕਹਿਣਾ ਚਲੋ ਵੀ ਲਿਆਓ ਕੱਢ ਕੇ ਸਣੀ ਸਣੀ ਦੇੜੀਏ।
ਕੱਢੀ ਜਾਣੀ,
ਹੁਣ ਰੱਸੇ ਬਣਾਏ ਕਰਦੇ ਘਰ ਦੇ, ਸਣੀ ਦੇ ਘਰ ਦੇ ਰੱਸੇ, ਫਿਰ ਬਾਣ ਮੰਜਿਆਂ ਦਾ।
ਟੋਬੇ 'ਚੋਂ ਪੱਟ ਲਿਆਉਂਦੇ ਤੇ। ਹੂੰ। ਜਿਹੜਾ ਜਿਹੜਾ ਗੁਰਚਰਨ ਝੱਲੀਆਂ ਵਾਲਾ, ਉਹ ਕਹਿੰਦਾ ਸਾਡਾ ਬਾਪੂ ਸਣੀ ਦੇ ਰੱਸੇ ਸਾਰੀ
ਹਾਂ।
ਮੂਰਖੀਆਂ ਯਾਰ ਮੈਂ ਸਾਂ।
ਸਾਰੀ ਦਿਹਾੜੀ ਉਹ ਵੱਟੀ ਜਾਂਦਾ ਤਾ। ਕਹਿੰਦਾ ਵੱਟਣੇ ਕਿਆ, ਕਹਿੰਦਾ ਪੰਜ ਪੰਜ ਸਾਡੇ ਕੋਲ ਇੱਕ, ਕਹਿੰਦਾ ਪੇਟੀ ਸਣੀ ਦੇ ਰੱਸਿਆਂ ਦੀ ਭਰੀ ਰਹਿੰਦੀ ਤੇ ਕਾਹਤੇ ਆਹ ਸੁਹਾਗਾ ਜੋੜਨਾ ਚੱਲ ਰੱਸਾ ਹੈਂ, ਬੌਲਦ ਨੂੰ ਹਲ ਬੰਨਣਾ ਚੱਲ ਰੱਸਾ।
ਹੂੰ ਹੂੰ ਹਾਂ, ਉਹੀ ਰੱਸੇ ਚੱਲਦੇ ਤੇ। ਮੈਂ ਇਸ ਨੂੰ ਮੂਰਖੀ ਪਾਉਣੀ, ਉਹਦੇ ਰੱਸੀ ਵੱਟ ਲੈਣੀ।
ਕਹਿੰਦਾ ਪਹਿਲਾਂ ਬਾਪੂ ਨੇ ਵੱਟਣਾ।
ਮੈਂ ਸਭ ਨੂੰ ਖੜੀ ਰਹੀ।
ਮੈਂ ਇਸ ਮੂਰਖੀ ਟੁੱਟਣੇ ਵਾਲੀ ਥੋੜੋ ਦੀ ਉਹ
ਹਾਂ, ਟੁੱਟਣਾ ਹੀ ਤੀ।
ਹੂੰ।
ਮੂਰਖੀ ਮੈਂ ਇਹਦੀ ਬਣਾ ਦਿੰਦੇ ਤੇ ਉਹਦੀ ਬੁੜੇ
ਤਿੰਨ ਤਿੰਨ ਦਿਨ ਉਹ ਕਹਿੰਦਾ ਸਾਡਾ ਬਾਪੂ ਕੱਢ ਕੇ ਤਾਰ ਪਰ ਸੁੱਕਣੀ ਪਾ ਰੱਖਣੀ, ਫਿਰ ਕੱਲੇ ਨਹੀਂ ਵੱਟ ਕੇ ਨਾ ਰੱਸਾ, ਕਹਿੰਦਾ ਐਂ ਕਰੀ ਜਾਣਾ, ਐਂ ਐਂ ਬਟਾ ਦੇਈ ਜਾਣਾ, ਕਹਿੰਦਾ ਤਜਰਬਾ ਤਾ।
ਮੂਰਖਾਂ। ਉਹ ਹਲੋ ਦੂਏ ਜਿਹੜੇ ਆਏ ਥਲੇ ਮੱਕੀਆਂ ਹੁੰਦੀਆਂ ਬਹੁਤ ਗੋਭੀਆ ਕਹੇ ਕਰਦੇ ਤੇ ਉਹਨੂੰ ਘੁਮਾਉਣੇ ਵਾਲਾ
ਹਾਂ ਹਾਂ ਹਾਂ,
ਹੂੰ।
ਗੱਬੇ ਤੇ ਚੌੜਾ ਹੁੰਦਾ ਤਾਂ ਆਲੇ ਰੱਸੀ ਹੁੰਦੀ ਤੇ ਉਹਦੇ ਉਹਦੇ ਮੈਂ ਡਲਾ ਪਾਉਣਾ ਇੱਥੇ ਤੇ ਘੁਮਾ ਕੇ ਮਾਰਨਾ, ਦੇਖ ਲੈ ਤੂੰ
ਹੂੰ।
ਬਸ।
ਉਹ ਉੱਥੇ ਰਾਏ ਨਾ ਕੀਲਾ ਟਪਾ ਦਿੰਦਾ ਤਾ ਉਹ।
ਹਾਂ,
ਜੇ ਕਹੋਗੇ ਨੇ ਉੱਥੇ ਨੂੰ ਛੱਡ ਦੇਣਾ ਏ, ਇੱਕ ਰੱਸੀ ਛੱਡਣੀ ਏ ਹੱਥ ਮਾ ਤੇ ਉਹਨੇ ਡਲੇ ਦਾ ਜਾਣਾ ਗੋਲੀ ਵੰਗਣਾ।
ਹਾਂ। ਹਾਂ।
ਉਹ ਘਰਾਂ ਬਣਾ ਦੇ ਤੇ ਮੂਰਖੀਆਂ ਘਰਾਂ, ਜੇ ਜੀ ਰੱਸੀ ਦੀ ਲੋੜ ਹੈ ਯਾਰ, ਉਹੀ ਰੱਸੀ ਬਣਾ ਲੈਣੀ ਬਸ।
ਮੈਂ ਕਹਿੰਦਾ ਨਹੀਂ, ਉਹੀ ਜੀ ਪਈ ਹੁੰਦੀ ਸੀ ਬਸ ਸਣੀ।
ਪਰ ਰੱਸਾ ਬਣਾਇਆ ਵਾ, ਰੱਸਾ ਚੱਲਦਾ ਬਥੇਰਾ ਤਾਂ।
ਹੂੰ।
ਜੇ ਮੀਂਹ ਮੈਂ ਇੱਕ ਨਾ ਗਿੱਲਾ ਹੋਊਗਾ, ਇੱਕ ਨਾ ਆਪਣਾ ਆਪਣੇ ਟਰੇਲੇ ਵਾਲੇ ਗਿੱਲੇ ਹੁੰਦੇ ਹੁਣ ਖਤਮ ਨਹੀਂ, ਫਿਰ ਸਾਲਾ ਦੋ ਜਣਿਆਂ ਦੇ ਸਿੱਧਾ ਹੁੰਦਾ ਤਾਂ ਖਿੱਚ ਕੇ ਆਕੜ ਜਾਂਦਾ ਤਾਂ ਉਹ।
ਹੂੰ, ਫੇਰ ਖਤਮ। ਹਾਂ।
ਜਾਣੀ ਹੁਣ ਵਾਲਾ ਜਿੰਨਾ ਜ਼ੋਰ ਨਹੀਂ ਦਿੰਦੇ ਭੌਣੀ ਹੁਣ ਤਾਂ ਤੋੜ ਦੂਗੀ, ਜਾਂ ਤਾਂ ਹੱਥਾਂ ਨਾਲ ਕੱਸਦੇ ਤੇ ਗੱਡਾਂ ਗੁੱਡਿਆਂ ਪਰ।
ਹੁਣ ਤਾਂ ਤੋੜ ਦੂਗੀ ਹਜ਼ਾਰ ਹੱਥਾਂ ਨਾਲ ਕਰਦੇ, ਪਹਿਲਾਂ ਗੱਠ ਮਾਰੇ ਕਰਦੇ, ਫਿਰ ਲੱਕੜੀ ਦੀ ਪਾਉਣੀ ਆ ਗਈ।
ਹਾਂ,
ਮੈਂ ਹੁਣ ਵਿੱਚ ਟਰੇਲਿਆਂ ਨੂੰ ਗੈਲੇ ਬਣਾਤੀਆਂ, ਇਹ ਤਾਂ ਕਸਾਈ ਬਹੁਤ ਕਰਦੇ ਹੁਣ।
ਹੁਣ ਤਾਂ ਇਹ ਵੀ ਚਾਚੇ ਪੁਰਾਣੇ ਹੋ ਗਏ, ਹੁਣ ਤਾਂ ਗੇਅਰ 'ਚ ਹੀ ਆ ਗਏ ਸਾਲੇ।
ਇਹ ਤਾਂ ਰੱਸਾ ਤੋਂ
ਆ ਹੁਣ ਗੇਰ ਆ ਗਿਆ, ਹੁਣ ਜ਼ੋਰ ਨਹੀਂ ਲੱਗਦਾ ਉਹਨਾਂ ਨੂੰ।
ਹਾਂ, ਹੁਣ ਪਤਾ ਹੀ ਨਹੀਂ ਲੱਗਦਾ।
ਉਹਨੂੰ ਗਰਾਰੀ ਆ, ਹੁਣ ਜ਼ੋਰ ਨਹੀਂ ਲੱਗਦਾ ਉਹਨੂੰ। ਹੁਣ ਇਕੱਲਾ ਹੀ ਬੰਦਾ ਐਂ ਕੱਸੀ ਜਾਂਦਾ ਉਹਨੂੰ ਬਸ।
ਹਾਂ, ਅੱਗੇ ਟਾਇਰਾਂ ਥੱਲੇ ਪਹਿਲਾਂ ਬਈਆਂ ਨੇ ਕਸਣੇ
ਫਿਰ ਭਈਆਂ ਤੇ ਕਸਾਈ ਹੁੰਦੀ, ਫਿਰ ਟਾਇਰਾਂ ਥੱਲੇ ਦੇਣੇ ਟਰੈਕਟਰ
ਦੇ।
ਟਾਇਰਾਂ।
ਦੇ ਥੱਲੇ।
ਇਹ ਤਾਂ ਪਪੂਲਰ ਨੇ ਬਚਾ ਲਏ, ਨਹੀਂ ਅਸੀਂ ਤਾਂ ਮੈਂ ਤਾਂ ਗੜਾਸੇ ਲੈ ਕੇ ਪਾਪੇ ਨਾਲ ਅੱਕੇ ਵੱਢੀ ਜਾਂਦੇ ਤੇ ਤੇ ਗਰੇ ਲਾਉਣਾ, ਕਿਹਦਾ ਗਰਾ ਬੜਾ ਬਈ ਪਿੰਡ 'ਚ ਅੱਕ ਦਾ ਚੁੱਲ੍ਹਾ ਚੱਲਦਾ ਤਾ।
ਹੂੰ
ਹੂੰ।
ਤਾਂ ਪਪੂਲਰ ਆਪਣੇ ਆ ਗਿਆ, ਪਪੂਲਰ ਦੀ
ਉਹ ਉਹਦੇ ਲੇਬਰ ਭੱਜੀ ਆਉਂਦੀ।
ਲੇਬਰ ਕਿਆ ਕਰੇ ਵਿਚਾਰੀ, ਹੁਣ ਕਿੱਧਰ ਗਏ ਹੋਣੇ ਕੰਮ ਪਰ, ਫੇਰ ਨੱਠੇ ਆਉਂਦੇ ਉਹ।
ਰੁਕ ਗਿਆ ਕੰਮ,
ਆਹੋ, ਇਹ ਜਿਹਾ
ਕੰਮ ਰੋਕ ਗਿਆ ਮੀਂਹ ਕਰਕੇ।
ਠੰਡ ਹੋ ਗਈ ਯਾਰ।
ਉਹੀ ਆ ਗੰਨੇ ਵਾਲੇ ਭਈ ਆ ਇਹ, ਉਹ ਨੱਠੇ ਜਾਂਦੇ ਆ।
ਉਹਦੇ ਘਰ ਦੇ ਹੋਣੇ, ਮੈਂ ਕਹਿੰਦਾ ਪੱਪੀ ਦਾ।
ਆ ਗਿਆ।
ਇਹ ਗੰਨੇ ਮਿੱਲਮਾ ਵੀ ਨਹੀਂ ਗੰਨਾ ਜਾਣਾ ਜੇ ਇਦਾਂ ਹੀ ਇਦਾਂ ਹੀ ਰਹਿਣਾ, ਜੇ ਕਢਾਈ ਹੋਣੀ ਹੋਣੀ ਪਾਰਸੀ ਛੱਡਣੀ ਹੈ।
ਸਪਲਾਈ ਬਥੇਰੀ ਕੱਢ ਦੇਣੀ ਅੱਜ ਉਹਨਾਂ ਨੇ ਸਪਲਾਈ ਵੀ।
ਸਪਲਾਈ ਤਾਂ ਉਹਨਾਂ ਨੇ ਕੱਢਣੀ ਹੋ, ਗੰਨੇ ਨਹੀਂ ਜਾਣਾ ਘਰ ਨਹੀਂ ਤਾਂ ਭਈਆਂ ਨਹੀਂ ਹੈ, ਸਪਲਾਈ ਦੀ ਮਰਜ਼ੀ ਕੱਢੀ ਜਾਣ।
ਹੂੰ। ਹੋਰ ਹੋਰ
ਆਹ।
ਆਪਣੇ ਤਾਂ ਇੱਧਰ ਸਾਹਿਬ ਜੋਧਰਾਂ ਦੀ ਪਰਚੀ ਆਈ ਆ।
ਨਾ, ਜੱਸੇ ਦੀ ਵੀ ਹੈ, ਕਾਲੇ ਦੀ ਵੀ ਹੈ।
ਨਾ ਹੋਰ ਵੀ ਹੈਗੀਆਂ।
ਕਿਹੜੇ ਕਾਲੇ ਦੀ?
ਸਾੜੀ ਵੀ ਆਊ, ਸਾੜੀ ਵੀ ਆਉਣੀ ਵੀ ਅੱਜ ਆਉਣੀ ਆਪਣੀ।
ਹੈ ਜੀ।
ਦੋ ਆ ਹੋਣੀ, ਦੋ।
ਹੈਂ, ਦੋ ਆਉਣੀਆਂ ਫੇਰ ਦੋ ਸਾੜੀਆਂ ਆ ਜਾਣੀਆਂ ਅੱਜ।
ਤੇਰਾ ਉਹ ਕਾਲੇ ਦੀ ਵੀ ਆਈ ਵੀ, ਮੈਂ ਕਹਿੰਦਾ
ਕਾਲਾ, ਹਾਂ, ਕਾਲੇ ਦੀ ਵੀ ਆਈ ਵੀ ਹੋਣੀ ਹੈ।
ਜੱਸੇ ਦੀ ਵੀ ਆਈ ਵੀ ਹੈ, ਸਾਹਿਬ ਜੋਧਰਾਂ ਦੀ ਹੋਰ।
ਹੂੰ। ਅਸੀਂ ਉਹ ਕਢਾਈ ਨਹੀਂ ਹੋਣੀ ਬਾਈ, ਕਢਾਈ ਨਹੀਂ ਹੋਣੀ ਆਈ।
ਹੂੰ।
ਜੇ ਕੋਈ ਕਢਾਊਗਾ ਵੀ ਤਾਂ ਸੜਕ ਦੇ ਨਾਲ ਵਾਲਾ ਕਢਾਊਗਾ।
ਸੁੱਕ ਸੁੱਕ ਬਕੇ ਵਾਲੇ ਕਢਾਊਗਾ ਯਾਰ।
ਸੁੱਕ ਪੱਕਿਆ ਵੀ ਫਿਰ ਟਰੇਲਾ ਉਰੇ ਲੱਦ ਹੋ ਜੂਗੇ, ਹੈ ਕਿ ਨਹੀਂ?
ਹਾਂ,
ਜਿਹਦਾ ਹੁਣ ਪਿੱਛੇ ਟਰੇਲਾ ਜਾਣਾ, ਉਹ ਕਿੱਥੇ ਭਈਏ ਲੱਦ ਦੂਗੇ ਏਡੀ ਦੂਰ। ਔਖਾ, ਇਹਦਾ ਫਰਕ ਪੈਂਦਾ।
ਪਰ ਨਹੀਂ ਚਾਚੇ, ਹੁਣ ਉਹ ਵੀ ਨਹੀਂ ਯਾਰ, ਰੋਡ ਰੋਡ ਵਾਲਾ ਕੰਮ ਵੀ ਨਹੀਂ ਰਿਹਾ, ਖੇਤ ਗਿੱਲਾ ਹੋ ਗਿਆ ਜਮਾਂ ਹੀ।
ਆਹ ਖੇਤ ਗਿੱਲੇ ਹੋ ਗਏ ਹੁਣ। ਚਲੋ ਦੇਖੋ ਕਿਆ ਬਣਦਾ।
ਚੱਲ ਪਿਆ ਫੇਰ।
ਫੇਰ ਚੱਲ ਪਿਆ।
ਫੇਰ ਚੱਲ ਪਏ ਨਾ, ਇਦਾਂ ਹੀ ਆ ਸਾਰੀ ਦਿਹਾੜੀ ਯਾਰ। ਅੱਜ ਦੇਖ ਲਓ ਨੈਟ ਖੋਲ ਕੇ ਕਿਆ ਕਹਿੰਦਾ ਹੈ।
ਨੈਟ ਤਾਂ ਹੁਣ ਚਾਰ ਤਰੀਕ ਤੱਕ ਲੱਗ ਗਿਆ।
ਦੱਸਣ ਲਗਾਤਾਰ ਇਹ।
ਹਾਂ ਹਾਂ, ਕੋਈ ਗੈਪ ਗੂਪ ਨਹੀਂ ਕਹਿੰਦਾ।
ਅੱਛਾ। ਹਾਂ,
ਖਾਲਾ ਕਣਕਾਂ ਮੈਂ ਖਾਲਾ ਪਟਾਉਣੀਆਂ ਪੈਣੀਆਂ ਮੈਨੂੰ ਲੱਗਦਾ।
ਉਹ ਇੰਨਾ ਨਹੀਂ ਹੈਗਾ ਇਹ, ਇਹ ਮੀਂਹ ਥੋੜੋ ਹੈ ਇਹ, ਨਾਲ ਦੀ ਨਾਲ ਪੀ ਜਾਣਾ ਇਹਨੇ।
ਓਏ ਆ ਮੀਂਹ ਥੋੜੀ ਆ ਯਾਰ, ਇਹਦਾ ਧਰਤੀ ਨਾਲ ਦੀ ਨਾਲੇ ਪੀ ਜਾਂਦੀ ਆ ਇਹਨੂੰ। ਜਿਹੜਾ ਹਾਲਾ ਉਹ ਹਟਦਾ ਹੀ ਨਹੀਂ ਕਰਨੇ ਤੇ ਉਹ ਤੁਰਦਾ ਪਾਣੀ।
ਬੱਦਲ ਘੁਲ ਗਿਆ ਜਿਹੜਾ ਤਿੱਤਰ ਫੱਗਾ ਜਾਂਦਾ ਨਾ ਪਹਿਲਾਂ, ਹੁਣ ਘੁਲ ਗਿਆ,
ਹਾਂ,
ਚੱਲੂਗਾ ਹੁਣ।
ਚੱਲੀ ਜਾਣਾ ਇਹਨੇ ਹੁਣ।
ਝਾੜਦਾ ਲੱਗ।